ਭਾਰਤੀ ਜਨਤਾ ਪਾਰਟੀ ਲਗਾਤਾਰ ਆਮ ਆਦਮੀ ਪਾਰਟੀ ਦੇ ਖਿਲਾਫ ਝੂਠੀਆਂ ਸਟੋਰੀਆਂ ਬਣਾ ਰਹੀ ਹੈ, ਆਮ ਆਦਮੀ ਪਾਰਟੀ ਦੇ ਖਿਲਾਫ ਜਿਹੜਾ ਹੈਗਾ ਝੂਠੇ ਸ਼ੜਯੰਤਰ ਰਚ ਰਹੀ ਹੈ, ਤਾਂ ਭਾਰਤੀ ਜਨਤਾ ਪਾਰਟੀ ਨੂੰ ਆਪਣੀ ਹਾਰ ਜਿਹੜੀ ਆ ਆਉਣ ਵਾਲੀਆਂ ਇਲੈਕਸ਼ਨਾਂ 'ਚ ਦਿਖਾਈ ਦਿੰਦੀ ਹੈ। ਇਸੇ ਗੱਲ ਕਰਕੇ ਉਹ ਆਮ ਆਦਮੀ ਪਾਰਟੀ ਨੂੰ ਤੋੜਨਾ ਚਾਹੁੰਦੀ ਆ। ਜਾਂਚ ਕਿਹਨੇ ਕਰਨੀ ਆ? ਜਾਂਚ ਏਜੰਸੀ ਕੌਣ ਆ? ਈਡੀ ਆ। ਜਾਂਚ ਏਜੰਸੀ ਕੌਣ ਆ? ਸੀਬੀਆਈ ਆ। ਜਾਂਚ ਉਹਨਾਂ ਨੇ ਕਰਨੀ ਆ, ਸਮਾਂਬੱਧ ਜਾਂਚ ਉਹਨਾਂ ਨੇ ਨਹੀਂ ਕੀਤੀ। ਜਿਹੜੀ ਏਜੰਸੀ 2.5 ਸਾਲ ਚਾਰਜ ਸ਼ੀਟ ਪੇਸ਼ ਕਰਨ ਚ ਲੈ ਲਿਆ, ਉਹ ਸਾਡੇ ਤੇ ਡਿਲੇ ਥੋੜੀ ਆ, ਡਿਲੇ ਤਾਂ ਉਹਨਾਂ ਦੇ ਉੱਤੇ ਆ ਗਈ। ਇਹ ਆਨਰੇਬਲ ਕੋਰਟ ਨੇ ਵੀ ਸਪਸ਼ਟ ਕੀਤਾ ਗਾ। ਸੋ ਇੱਥੋਂ ਪਤਾ ਲੱਗਦਾ ਗਾ ਕਿ ਭਾਰਤੀ ਜਨਤਾ ਪਾਰਟੀ ਇੱਕ ਜਿਹੜੀ ਆ ਸਾਜ਼ਿਸ਼ ਰਚ ਰਹੀ ਸੀ ਕਿ ਆਮ ਆਦਮੀ ਪਾਰਟੀ ਦੇ ਨੇਤਾਵਾਂ ਨੂੰ ਕਿੰਨਾ ਲੰਮਾ ਸਮਾਂ ਜੇਲ੍ਹ 'ਚ ਰੱਖਿਆ ਜਾ ਸਕਦਾ ਹੈ।
ਡਿਪਟੀ ਸੀਐਮ ਮਨੀਸ਼ ਸਿਸੋਦੀਆ ਨੂੰ ਅੱਜ ਸੁਪਰੀਮ ਕੋਰਟ ਵੱਲੋਂ ਬੇਲ ਮਿਲ ਚੁੱਕੀ ਹੋਈ ਹੈ। ਇਸ ਬਾਬਤ ਸਾਡਾ ਗੱਲ ਕਰਨ ਲਈ Punjab ਦੇ ਵਿੱਤ ਮੰਤਰੀ harpalcheema ਮੌਜੂਦ ਨੇ। ਚੀਮਾ ਸਾਹਿਬ, ਕਿੱਦਾਂ ਦੇਖਿਆ ਜਾਵੇ, ਜਦੋਂ ਇਸ ਕੇਸ ਦੀ ਸੁਣਵਾਈ ਸ਼ੁਰੂ ਹੋਈ ਹੈ ਤਾਂ ਟ੍ਰਾਇਲਸ ਦਾ ਜ਼ਿਕਰ ਇੱਥੇ ਹੋਇਆ, ਜ਼ਿਕਰ ਇਹ ਵੀ ਹੋਇਆ ਕਿ ਟ੍ਰਾਇਲ ਬਹੁਤ ਡਿਲੇ ਹੋਇਆ ਔਰ ਇੱਕ ਡਿਲੇ ਟ੍ਰਾਇਲ ਦਾ ਵੀ ਇੱਕ ਬਹੁਤ ਵੱਡਾ ਕਾਰਨ ਰਿਹਾ ਜਿਸ ਕਰਕੇ ਮਨੀਸ਼ ਸਿਸੋਦੀਆ ਸਾਹਿਬ ਨੂੰ ਜਿਹੜੀ ਹੈ ਜ਼ਮਾਨਤ ਮਿਲੀ ਹੈ। ਕਿੱਦਾਂ ਦੇਖ ਰਹੇ ਹੋ ਇਸ ਪੂਰੇ ਕੇਸ?
ਦੇਖੋ, ਸਭ ਤੋਂ ਪਹਿਲਾਂ ਤਾਂ ਦੇਸ਼ ਦੀ ਸਰਵਉੱਚ ਅਦਾਲਤ ਦਾ ਬਹੁਤ-ਬਹੁਤ ਧੰਨਵਾਦ ਕਿ ਉਹਨਾਂ ਨੇ ਇੱਕ ਅੱਛਾ ਫੈਸਲਾ ਮੈਂ ਸਮਝਦਾ ਹੂੰ ਕੀਤਾ ਅੱਜ, ਉਹਨਾਂ ਦਾ ਬਹੁਤ-ਬਹੁਤ ਧੰਨਵਾਦ। ਔਰ ਦੂਸਰਾ ਸਾਰੇ ਕਾਰਜਕਰਤਾ ਨੂੰ, ਮਨੀਸ਼ ਸਿਸੋਦੀਆ ਜੀ ਨੂੰ, ਸਮੁੱਚੀ ਆਮ ਆਦਮੀ ਪਾਰਟੀ ਨੂੰ, ਅਰਵਿੰਦ ਕੇਜਰੀਵਾਲ ਜੀ ਨੂੰ ਬਹੁਤ-ਬਹੁਤ ਮੁਬਾਰਕਬਾਦ ਕਿ ਅੱਜ ਇੱਕ ਝੂਠਾ ਕੇਸ ਜਿਹੜਾ ਹੈ ਉਹ ਕੋਰਟਾਂ 'ਚ ਫੇਲ ਹੁੰਦਾ ਦਿਖਾਈ ਦੇ ਰਿਹਾ ਔਰ ਕੇਸ ਜਿਹੜਾ ਉਹ ਬਿਲਕੁਲ ਇੱਕ ਮਨਘੜਤ ਸਟੋਰੀ ਦੇ ਉੱਤੇ ਆਧਾਰਿਤ ਹੈਗਾ। ਸੋ ਬਿਲਕੁਲ ਇਹ ਫੇਲ ਹੋਊਗਾ ਕਿਉਂਕਿ ਭਾਰਤੀ ਜਨਤਾ ਪਾਰਟੀ ਲਗਾਤਾਰ ਆਮ ਆਦਮੀ ਪਾਰਟੀ ਦੇ ਖਿਲਾਫ ਝੂਠੀਆਂ ਸਟੋਰੀਆਂ ਬਣਾ ਰਹੀ ਹੈ, ਆਮ ਆਦਮੀ ਪਾਰਟੀ ਦੇ ਖਿਲਾਫ ਜਿਹੜਾ ਹੈਗਾ ਝੂਠੇ ਸ਼ੜਯੰਤਰ ਰਚ ਰਹੀ ਹੈ, ਤਾਂ ਭਾਰਤੀ ਜਨਤਾ ਪਾਰਟੀ ਨੂੰ ਆਪਣੀ ਹਾਰ ਜਿਹੜੀ ਆ ਆਉਣ ਵਾਲੀਆਂ ਇਲੈਕਸ਼ਨਾਂ 'ਚ ਦਿਖਾਈ ਦਿੰਦੀ ਹੈ। ਇਸੇ ਗੱਲ ਕਰਕੇ ਉਹ ਆਮ ਆਦਮੀ ਪਾਰਟੀ ਨੂੰ ਤੋੜਨਾ ਚਾਹੁੰਦੀ ਆ, ਪਰ ਲੇਕਿਨ ਆਮ ਆਦਮੀ ਪਾਰਟੀ ਜਿਹੜੀ ਆ ਉਹ ਡਟ ਕੇ ਚਟਾਨ ਦੀ ਤਰ੍ਹਾਂ ਅਰਵਿੰਦ ਕੇਜਰੀਵਾਲ ਜੀ ਦੇ ਨਾਲ ਇੱਕ ਮੁੱਠ ਇਕਜੁੱਟ ਹੋ ਕੇ ਖੜੀ ਆ।
ਪਰ ਇੱਥੇ ਜ਼ਿਕਰ ਟ੍ਰਾਇਲ ਦਾ ਜ਼ਰੂਰ ਹੋਇਆ ਕਿ ਈਡੀ ਨੇ ਕਿਤੇ ਨਾ ਕਿਤੇ ਇਹ ਦਲੀਲ ਦਿੱਤੀ, ਕਹਿੰਦੇ ਕਿ ਜਿਹੜਾ ਟ੍ਰਾਇਲ ਡਿਲੇ ਹੋਇਆ ਉਹ ਮਨੀਸ਼ ਸਿਸੋਦੀਆ ਜੀ ਕਰਕੇ ਹੋਇਆ, ਉਹਨਾਂ ਦਾ ਇੱਕ ਬਹੁਤ ਵੱਡਾ ਕਾਰਨ ਰਿਹਾ। ਕਿ ਲੱਗਦਾ ਕਿ ਇਹ ਵੀ ਇੱਕ ਸਾਜ਼ਿਸ਼ ਦਾ ਹਿੱਸਾ ਸੀ?
ਦੇਖੋ, ਜਾਂਚ ਕਿਹਨੇ ਕਰਨੀ ਆ? ਜਾਂਚ ਏਜੰਸੀ ਕੌਣ ਆ? ਈਡੀ ਆ। ਜਾਂਚ ਏਜੰਸੀ ਕੌਣ ਆ? ਸੀਬੀਆਈ ਆ। ਜਾਂਚ ਉਹਨਾਂ ਨੇ ਕਰਨੀ ਆ, ਸਮਾਂਬੱਧ ਜਾਂਚ ਉਹਨਾਂ ਨੇ ਨਹੀਂ ਕੀਤੀ। 2.5 ਸਾਲ ਸਮਾਂ ਲੈ ਲਿਆ, ਹੁਣ ਕਹਿੰਦੇ ਨੇ ਡਿਲੇ ਹੋਈ ਆ। ਡਿਲੇ ਨਹੀਂ ਹੋਈ। 3 ਜੁਲਾਈ ਨੂੰ ਤਾਂ ਜਿਹੜਾ ਉਹ ਅੰਤਮ ਉਹਨਾਂ ਨੇ ਚਾਰਜ ਸ਼ੀਟ ਪੇਸ਼ ਕੀਤੀ ਆ। ਜਿਹੜੀ ਏਜੰਸੀ 2.5 ਸਾਲ ਚਾਰਜ ਸ਼ੀਟ ਪੇਸ਼ ਕਰਨ ਚ ਲੈ ਲਿਆ, ਉਹ ਸਾਡੇ ਤੇ ਡਿਲੇ ਥੋੜੀ ਆ, ਡਿਲੇ ਤਾਂ ਉਹਨਾਂ ਦੇ ਉੱਤੇ ਆ ਗਈ। ਇਹ ਆਨਰੇਬਲ ਕੋਰਟ ਨੇ ਵੀ ਸਪਸ਼ਟ ਕੀਤਾ ਗਾ। ਸੋ ਇੱਥੋਂ ਪਤਾ ਲੱਗਦਾ ਗਾ ਕਿ ਭਾਰਤੀ ਜਨਤਾ ਪਾਰਟੀ ਇੱਕ ਜਿਹੜੀ ਆ ਸਾਜ਼ਿਸ਼ ਰਚ ਰਹੀ ਸੀ ਕਿ ਆਮ ਆਦਮੀ ਪਾਰਟੀ ਦੇ ਨੇਤਾਵਾਂ ਨੂੰ ਕਿੰਨਾ ਲੰਮਾ ਸਮਾਂ ਜੇਲ੍ਹ 'ਚ ਰੱਖਿਆ ਜਾ ਸਕਦਾ ਹੈ। ਇਹ ਅੱਜ ਪਰਦਾਫਾਸ਼ ਜਿਹੜਾ ਹੈਗਾ ਆਨਰੇਬਲ ਕੋਰਟ ਦੇ ਵਿੱਚ ਵੀ ਹੋਇਆਗਾ।
ਸੁਪਰੀਮ ਕੋਰਟ ਨੇ ਹਾਈ ਕੋਰਟ ਤੇ ਜਿਹੜੀ ਲੋਅਰ ਕੋਰਟ ਹੈਗੀ ਸੀ ਜਿਸ ਦੇ ਵਿੱਚ ਕੇਸ ਸ਼ੁਰੂ ਹੋਇਆ ਸੀ, ਉਸ ਦੇ ਉੱਤੇ ਵੀ ਟਿੱਪਣੀ ਕੀਤੀ ਹੈ। ਕਹਿੰਦੇ ਨੇ ਕਿ ਜਿਹੜੇ ਇਹੋ ਜਿਹੇ ਕੇਸਿਸ ਆਉਂਦੇ ਨੇ ਉਹ ਜ਼ਿਆਦਾ ਸੁਪਰੀਮ ਕੋਰਟ 'ਚ ਨਾ ਆ ਕੇ ਉਸ ਦਾ ਹੱਲ ਹਾਈ ਕੋਰਟ ਤੱਕ ਹੀ ਕਰ ਦਿੱਤਾ ਜਾਵੇ। ਉਸ ਨੂੰ ਕਿੱਦਾਂ ਦੇਖਦੇ?
ਦੇਖੋ, ਬਿਲਕੁਲ ਸਪਸ਼ਟ ਆ ਕਿ ਆਨਰੇਬਲ ਸੁਪਰੀਮ ਕੋਰਟ ਨੇ ਜਿਹੜੀਆਂ ਟਿੱਪਣੀਆਂ ਕੀਤੀਆਂ ਨੇ, ਇਸ ਗੱਲ ਕਰਕੇ ਕੀਤੀਆਂ ਨੇ ਕਿ ਜਿਹੜੀ ਡਿਲੇ ਸੀ ਜਿਹੜੀ ਡਿਲੇ ਸੀ, ਜਿਹੜੀ ਆਨਰੇਬਲ ਟ੍ਰਾਇਲ ਕੋਰਟ ਨੇ ਜਾਂ ਆਨਰੇਬਲ ਹਾਈ ਕੋਰਟ ਨੇ ਕਿਹਾ ਕਿ on the behalf of accused ਹੋਈ ਆ, ਬਲਕਿ ਉਹ ਔਨ ਬਿਹਾਫ ਆਫ ਅਕਿਊਜ਼ਡ ਨਹੀਂ ਹੋਈ ਸੀ, on behalf of the agencies ਹੋਈ ਸੀ, ਔਨ ਬਿਹਾਫ ਆਫ ਦਾ ਜਿਹੜਾ ਪ੍ਰੋਸੀਜਰ ਆ ਉਹਦੇ ਕਰਕੇ ਹੋਈ ਸੀਗੀ ਆ। ਅਕਿਊਜ਼ਡ ਦਾ ਰਾਈਟ ਹੈਗਾ ਕਿ ਉਹ ਫਾਈਲ ਇੰਸਪੈਕਟ ਕਰ ਸਕਦਾ ਹੈਗਾ, ਅਕਿਊਜ਼ਡ ਦਾ ਰਾਈਟ ਆ ਕਿ ਉਹ ਆਪਣੀਆਂ ਐਲੀਜੀਬਲ ਕਾਪੀਜ਼ ਮੰਗ ਸਕਦਾ ਹੈਗਾ। ਇਹ ਸਾਰੀ ਡਿਲੇ ਜਿਹੜੀ ਆ ਡਿਊ ਟੂ the agencies ਹੋਈ ਸੀ ਕਿ ਸਾਡੇ ਕਰਕੇ ਨਹੀਂ ਹੋਈ ਸੀ। ਸੋ ਕਿਤੇ ਨਾ ਕਿਤੇ ਮੈਂ ਸਮਝਦਾ ਆਨਰੇਬਲ ਟ੍ਰਾਇਲ ਕੋਰਟ ਤੇ ਆਨਰੇਬਲ ਹਾਈ ਕੋਰਟ ਨੇ ਜਿਹੜੀ ਆਪਦੀ ਫਾਈਂਡਿੰਗ ਸੀਗੀ ਉਹਨੂੰ ਰਿਵਰਸ ਕੀਤਾਗਾ, ਉਹਦੇ ਖਿਲਾਫ ਜਿਹੜੀ ਆ ਇਹ ਟਿੱਪਣੀ ਆਈ ਹੈਗੀ। ਸੋ ਮੈਂ ਸਮਝਦਾ ਕਿ ਦੇਸ਼ ਦੀਆਂ ਅਦਾਲਤਾਂ ਨੂੰ ਬਿਲਕੁਲ ਸਾਰੇ ਮਾਮਲਿਆਂ ਨੂੰ ਬੜੇ ਅੱਛੇ ਤਰੀਕੇ ਦੇ ਨਾਲ ਸਮਾਂ ਦੇ ਕੇ ਜਿਹੜਾ ਉਹਨਾਂ ਨੂੰ ਪੂਰੇ ਧਿਆਨ ਦੇ ਨਾਲ ਡਿਸਾਈਡ ਕਰਨਾ ਚਾਹੀਦਾ।
ਸ਼ਰਾਬ ਘੁਟਾਲੇ ਮਾਮਲੇ ਨੂੰ ਲੈ ਕੇ ਹੀ ਅਰਵਿੰਦ ਕੇਜਰੀਵਾਲ ਨੂੰ ਵੀ ਜਿਹੜਾ ਹਿਰਾਸਤ ਦੇ ਵਿੱਚ ਲਿਆ ਗਿਆ ਸੀਗਾ। ਲੱਗਦਾ ਕਿ ਜਦੋਂ ਹੁਣ ਇਸ ਕੇਸ ਦੇ ਵਿੱਚ ਜਿਸ ਤਰੀਕੇ ਨਾਲ ਡਿਲੇ ਟ੍ਰਾਇਲ ਜਾਂ ਫਿਰ ਜਿਹੜੇ ਪੁਖਤਾ ਸਬੂਤ ਨਾ ਹੋਣ ਕਰਕੇ ਮਨੀਸ਼ ਸਿਸੋਦੀਆ ਉਹਨਾਂ ਨੂੰ ਜ਼ਮਾਨਤ ਮਿਲੀ ਹੈ, ਲੱਗਦਾ ਕਿ ਬਾਕੀ ਆਮ ਆਦਮੀ ਪਾਰਟੀ ਦੇ ਲੀਡਰਸ ਇਸ ਵਕਤ ਹਿਰਾਸਤ ਦੇ ਵਿੱਚ ਨੇ, ਉਹਨਾਂ ਦੇ ਉੱਤੇ ਵੀ ਇਸ ਕੇਸ ਦਾ ਕੁਝ ਫਰਕ ਜ਼ਰੂਰ ਪਏਗਾ?
ਦੇਖੋ, ਮੈਂ ਸਮਝਦਾ ਕੇਸ ਬੜਾ ਝੂਠਾ ਗਾ, ਮਨਘੜਤ ਸਟੋਰੀ ਦੇ ਉੱਤੇ ਆਧਾਰਿਤ ਆ ਔਰ ਸਾਰੇ ਨੇਤਾ ਸਾਡੇ ਬੜੇ ਜਲਦੀ ਜਿਹੜਾ ਉਹ ਬਾਹਰ ਆਉਣਗੇ।
ਔਰ ਇਸ ਦਾ ਅਸਰ ਕੀ Haryana ਚੋਣਾਂ ਤੇ ਵੀ ਦੇਖਣ ਨੂੰ ਮਿਲੇਗਾ? ਕੀ ਆਮ ਆਦਮੀ ਪਾਰਟੀ ਦਾ ਇਸ ਦੇ ਵਿੱਚ ਮਨੋਬਲ 'ਚ ਕੁਝ ਵਾਧਾ ਹੋਏਗਾ ਜਾਂ ਫਿਰ ਮਨੀਸ਼ ਸਿਸੋਦੀਆ ਜਿਹੜੇ ਨੇ ਇਸ ਚੋਣ 'ਚ ਪ੍ਰਚਾਰ ਕਰਦੇ ਹੋਏ ਨਜ਼ਰ ਆਉਣਗੇ Haryana 'ਚ?
ਦੇਖੋ, ਬਿਲਕੁਲ ਸਾਡੇ ਸਾਰੇ ਕੌਮੀ ਨੇਤਾ ਜਿਹੜੇ ਹੈਗੇ ਨੇ, ਅਰਵਿੰਦ ਕੇਜਰੀਵਾਲ ਜੀ, ਮਨੀਸ਼ ਸਿਸੋਦੀਆ ਜੀ, ਸਾਰੇ ਚੋਣਾਂ 'ਚ ਪ੍ਰਚਾਰ ਕਰਨਗੇ। ਬਿਲਕੁਲ ਬੜੇ ਅਸੀਂ ਡਟ ਕੇ ਜਿਹੜੀ Haryana ਦੀ ਚੋਣ ਲੜ ਰਹੇ ਹਾਂ ਔਰ ਜਿੱਤ ਪ੍ਰਾਪਤ ਹੋਊਗੀ ਆਮ ਆਦਮੀ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਸੋ ਸਾਡੇ ਨਾਲ Punjab ਦੇ ਵਿੱਤ ਮੰਤਰੀ ਹਰਪਾਲ ਚੀਮਾ, ਜੋ ਕਿ ਸਿੱਧੇ ਤੌਰ ਦੇ ਉੱਤੇ ਕਹਿੰਦੇ ਹੋਏ ਨਜ਼ਰ ਆਏ ਨੇ ਕਿ ਇਹਨਾਂ ਜਿਹੜੇ ਇਸ ਫੈਸਲੇ ਦੇ ਨਾਲ ਕਿਤੇ ਨਾ ਕਿਤੇ ਮਨੋਬਲ ਜਿਹੜਾ ਉਹ ਆਮ ਆਦਮੀ ਪਾਰਟੀ ਦਾ ਜ਼ਰੂਰ ਵਧਿਆ ਔਰ Haryana ਚੋਣਾਂ ਦੇ ਵਿੱਚ ਵੀ ਜਿਹੜੇ ਮਨੀਸ਼ ਸਿਸੋਦੀਆ ਨੇ ਉਹ ਪ੍ਰਚਾਰ ਕਰਦੇ ਹੋਏ ਵੀ ਨਜ਼ਰ ਆਉਣਗੇ। ਕੈਮਰਾ ਪਰਸਨ ਰਜਤ ਦੇ ਨਾਲ ਸਾਇੰਦਰ, Living India News, Chandigarh.